ਇਸ ਤਰੀਕੇ ਦੇ ਨਾਲ ਡਰੱਗ ਮਾਫੀਆ ਨੂੰ ਡਰੱਗ 카rtelz ਨੂੰ ਜਿਹਦੇ ਕੇ ਸਰਗਨਾ ਲੰਬੇ ਸਮੇਂ ਤੋਂ ਵਿਕਰਮਜੀਤ ਸਿੰਘ ਮਜੀਠੀਆ ਰਹੇ ਨੇ ਉਹਨਾਂ ਨੂੰ ਬਚਾਉਣ ਦੇ ਲਈ ਕਾਂਗਰਸ ਭਾਜਪਾ ਔਰ ਅਕਾਲੀ ਦਲ ਨੇ ਤਾਂ ਚਲੋ ਉਹਨਾਂ ਦਾ ਆਪ ਦਾ ਹਿੱਸਾ ਨੇ ਹੋ ਕਾਂਗਰਸ ਔਰ ਭਾਜਪਾ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪਿੱਠ ਪਿੱਛੇ ਖੜਦੀ ਰਹੀ ਹੈ ਉਹਨਾਂ ਦੇ ਦੇ ਸਮਰਥਨ ਦੇ ਵਿੱਚ ਆਉਂਦੀ ਰਹੀ ਹੈ ਅੱਜ ਤੁਹਾਡੇ ذریعے ਮੀਡੀਆ ਦੇ ذریعے ਔਰ ਇੱਕ ਨਵੀਂ ਗੱਲ ਹੈ ਜਿਹੜੀ ਡਵੈਲਪਮੈਂਟ ਹੈ ਉਹ ਸਾਹਮਣੇ ਆਈ ਹੈ ਕਿ एनसीबी ਨਾਰਕੋਟਿਕ ਕੰਟਰੋਲ ਬਿਊਰੋ ਨੇ ਪੰਜਾਬ ਸਰਕਾਰ ਤੋਂ ਪੰਜਾਬ ਪੁਲਿਸ ਤੋਂ ਡਾਟਾ ਮੰਗੇ ਕਿ ਤੁਸੀਂ ਵਿਕਰਮਜੀਤ ਸਿੰਘ ਮਜੀਠੀਏ ਦੇ ਉੱਪਰ ਜੋ ਨਵੀਂ ਐਫਆਈਆਰ ਦਰਜ ਹੋਈ ਹੈ ਉਹਦੇ ਸਾਰੇ ਡਾਕੂਮੈਂਟ ਸਾਡੇ ਨਾਲ ਸ਼ੇਅਰ ਕਰੋ ਤਾਂ ਕਿ ਅਸੀਂ ਵੀ ਪਤਾ ਕਰ ਸਕੀਏ ਕਿ ਇਹ ਕਿਵੇਂ ਹੋਇਆ ਸਾਰਾ ਕੁਝ ਕਿਉਂਕਿ ਇਕੱਲੇ ਪੰਜਾਬ ਦਾ ਨਹੀਂ ਇਹ ਪੂਰੇ ਦੇਸ਼ ਦਾ ਮਸਲਾ ਜੋ एनसीबी ਕਹਿ ਰਹੀ ਹੈ ਮੈਂ ਇਸ ਚੀਜ਼ ਤੋਂ ਬੜਾ ਕਨਵਿੰਸਡ ਔਰ ਸਮੁੱਚਾ ਪੰਜਾਬ ਕਨਵਿੰਸਡ ਹੋਏਗਾ ਕਿ ਇਹ ਸਿਰਫ ਔਰ ਸਿਰਫ ਵਿਕਰਮਜੀਤ ਸਿੰਘ ਮਜੀਠੀਆ ਨੂੰ ਔਰ ਇਹ ਸਾਰੇ ਡਰੱਗ ਦਾ ਧੰਦਾ ਕਰਨ ਵਾਲੇ ਲੋਕਾਂ ਨੂੰ ਇਹ ਬਚਾਉਣ ਦਾ ਇੱਕ ਉਹਨਾਂ ਦਾ ਜ਼ਰੀਆ ਉਹਨਾਂ ਦਾ ਤਰੀਕਾ ਹੈ ਇਸ ਤੋਂ ਕੁਝ ਦਿਨ ਪਹਿਲਾਂ ਵੀ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸਾਰੀਆਂ ਪਾਰਟੀਆਂ ਬੀਜੇਪੀ ਕਾਂਗਰਸ ਦੇ ਲੋਕ ਉਹਨਾਂ ਦੇ ਸਮਰਥਨ ਦੇ ਵਿੱਚ ਉਤਰੇ ਆ ਇਹਨਾਂ ਦੇ ਕੈਬਨਿਟ ਵਜ਼ੀਰ ਸਕੇਂਦਰ ਦੇ ਰਮਨਜੀਤ ਸਿੰਘ ਬਿੱਟੂ ਉਹਨਾਂ ਨੇ ਹੱਕ ਦੇ ਵਿੱਚ ਹਾ ਦਾ ਨਾਰਾ ਮਾਰਿਆ ਵਿਕਰਮਜੀਠੇ ਦੇ ਜਦੋਂ ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਇਸੇ ਤਰੀਕੇ ਸੁਨੀਲ ਜਾਖੜ ਨੇ ਉਹਨਾਂ ਦੇ ਹੱਕ ਦੇ ਵਿੱਚ ਉਤਰੇ ਔਰ ਕਿਹਾ ਕਿ ਜੋ ਪੰਜਾਬ ਸਰਕਾਰ ਕਰੀ ਇਹ ਗਲਤ ਕਰੀ ਹੈ ਪਰ ਅੱਜ ਉਹਨਾਂ ਨੇ ਕੇਂਦਰ ਸਰਕਾਰ ਨੇ ਆਪਣੀਆਂ ਏਜੰਸੀਆਂ ਵੀ ਇਸ ਕੰਮ ਦੇ ਉੱਪਰ ਲਾ ਦਿੱਤੀਆਂ ਤੇ ਪੰਜਾਬ ਸਰਕਾਰ ਤੋਂ ਇਹ ਸਾਰੇ ਦਸਤਾਵੇਜ਼ ਇਹ ਸਾਰੇ ਮੰਗ ਰਿਕਾਰਡ ਮੰਗ ਕੇ ਉਹ ਅ ਵਿਕਰਮਜੀਤ ਸਿੰਘ ਮਜੀਠੀਆ ਦੀ ਮਦਦ ਕਰਨਾ ਚਾਹੁੰਦੇ ਨੇ ਤਾਂ ਕਿ ਉਹ ਆਪ ਦਾ ਡਿਫੈਂਸ ਹੈ ਜਿਹੜਾ ਉਹ ਕਰ ਸਕਣ ਮੈਂ ਕੇਂਦਰ ਸਰਕਾਰ ਨੂੰ ਐਨਸੀਬੀ ਨੂੰ ਔਰ ਬੀਜੇਪੀ ਨੂੰ ਮੈਂ ਸਪਸ਼ਟ ਲਫ਼ਜ਼ਾਂ ਦੇ ਵਿੱਚ ਪੁੱਛਣਾ ਚਾਹਨਾ ਕਿ ਇਹ ਜਿਹੜਾ ਗੋਰਖ ਧੰਦਾ ਛੇਵਾਂ ਦਰਿਆ ਨਸ਼ਿਆਂ ਦਾ ਪੰਜਾਬ ਦੀ ਧਰਤੀ ਦੇ ਉੱਪਰ ਵਗਾਉਣ ਦਾ ਕੰਮ ਹੈ ਜਿਹੜਾ ਇਹਦਾ ਲੰਬੇ ਸਮੇਂ ਤੋਂ 2007 ਤੋਂ ਚੱਲ ਰਿਹਾ ਅੱਜ 18 ਸਾਲ ਹੋ ਗਏ ਤੁਸੀਂ ਹਜੇ ਤੱਕ ਸੁੱਤੇ ਹੀ ਰਹੇ ਭੋਲਾ ਦੀ ਜਗਦੀਸ਼ ਭੋਲਾ ਦੀ ਸਟੇਟਮੈਂਟ ਕਦੋਂ ਆਉਂਦੀ ਹੈ 2013-14 ਦੇ ਵਿੱਚ ਤੇ ਤੁਹਾਡੀ ਸਰਕਾਰ ਕਦੋਂ ਤੋਂ ਬੀਜੇਪੀ ਦੀ ਕੇਂਦਰ ਦੇ ਵਿੱਚ 2014 ਤੋਂ ਕੀ ਇਹਨਾਂ ਨੂੰ ਉਦੋਂ ਦਾ ਪਤਾ ਹੀ ਨਹੀਂ ਲੱਗਿਆ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਪਰ ਸਰਕਾਰਾਂ ਤੇ ਲੀਡਰਾਂ ਦੀ ਪੁਸ਼ਤਪਨਾਹੀ ਦੇ ਜ਼ਰੀਏ ਇਹ ਇਹ ਚਿੱਟੇ ਦਾ ਧੰਦਾ ਚੱਲ ਰਿਹਾ ਹੈ ਤੇ ਅੱਜ ਜਦੋਂ ਉਹਨੂੰ ਬੜੇ ਪੁਖਤਾ ਤਰੀਕੇ ਦੇ ਨਾਲ ਉਹ ਜਿਵੇਂ ਕਹਿੰਦੇ ਨੇ ਕਿ ਚੂਨੇ ਦੇ ਵਿੱਚ ਇੱਟ ਲਾਉਣ ਵਾਲਾ ਕੰਮ ਹੈ ਜਿਹੜਾ ਇਹ ਜੇ ਰਿਕਾਰਡ ਇਹ ਜੇ ਤੱਥ ਇਕੱਠੇ ਕਰਕੇ ਜਦੋਂ ਪੰਜਾਬ ਸਰਕਾਰ ਨੇ ਭਗਵੰਤ ਮਾਨ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਉਹਨਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਤੇ ਸਾਰੇ ਦੇ ਸਾਰੇ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਵੀ ਪਾਰਟੀ ਦੇ ਤੌਰ ਦੇ ਵੀ ਔਰ ਕੇਂਦਰ ਸਰਕਾਰ ਦੀਆਂ ਏਜੰਸੀਆਂ ਦੇ ਜ਼ਰੀਏ ਵੀ ਇਹ ਉਸ ਕੇਸ ਨੂੰ ਕਮਜ਼ੋਰ ਕਰਨ ਦੇ ਲਈ ਗੁਨਾਹਗਾਰਾਂ ਨੂੰ ਬਚਾਉਣ ਦੇ ਲਈ ਇਹ ਰਿਕਾਰਡ ਇਹਨਾਂ ਨੇ ਮੰਗਣਾ ਸ਼ੁਰੂ ਕਰ ਦਿੱਤਾ ਕਿ ਇਹਨਾਂ ਨੂੰ ਪਤਾ ਨਹੀਂ ਸੀਗਾ ਕਿ ਅਜ ਤੋਂ 10 ਸਾਲ 15 ਸਾਲ ਪਹਿਲਾਂ ਦਾ ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ ਪੰਜਾਬ ਦੇ ਮੱਥੇ ਦੇ ਉੱਪਰ ਕਦੇ ਉੜਦਾ ਪੰਜਾਬ ਤੇ ਕਹੇ ਜੇ ਕਹੇ ਜੇ ਕਲੰਕ ਲੱਗਦੇ ਰਹੇ ਤੇ ਹੁਣ ਜਦ ਅਜ ਪੰਜਾਬ ਨੂੰ ਦੁਆਰਾ ਮੁੜਕ ਰੰਗਾ ਪੰਜਾਬ ਬਣਾਉਣ ਦਾ ਤਹਈਆ ਭਵੰਤਮਨ ਸਰਕਾਰ ਨੇ ਆਵਾਦੀ ਪਾਰਟੀ ਨੇ ਕੀਤਾ ਤੇ ਇਹ ਰਿਕਾਰਡ ਮੰਗ ਕੇ ਵਿਕਰਮਜੀਤ ਮਜੀਠੀਆ ਰਾਹ ਸ਼ੇਅਰ ਕਰਕੇ ਇਸ ਕੇਸ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਇਸ ਗੱਲ ਤੋਂ ਬੜਾ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਬੀਜੇਪੀ ਆਪਦੀ ਪੁਰਾਣੀ ਸਾਂਝ ਜਿਹੜੀ ਉਹ ਅਕਾਲੀਦਾਨ ਨਾਲ ਪੁਗਾ ਕੇ ਇਹਨਾਂ ਨੂੰ ਬਚਾਉਣਾ ਚਾਹੁੰਦੀ ਹੈ ਤੇ ਪੰਜਾਬ ਇਸ ਨਰਕ ਦੇ ਵਿੱਚੋਂ ਨਾਨਕਲੇ ਇਸ ਕੰਮ ਦੇ ਵਿੱਚ ਅੱਜ ਬੀਜੇਪੀ ਵੀ ਉਹ ਜਿਵੇਂ ਕਹਿੰਦੇ ਨੇ ਕਿ ਜੇ ਪਾਪ ਕਰਨਾ ਗੁਨਾਹ ਹੈ ਤੇ ਪਾਪ ਕਰਨ ਵਾਲੇ ਦਾ ਸਾਥ ਦੇਣਾ ਵੀ ਉਨਾ ਹੀ ਵੱਡਾ ਗੁਨਾਹ ਹੈ ਜਿਹੜਾ ਉਹ ਮੰਨਿਆ ਜਾਂਦਾ ਹੈ ਅੱਜ ਬੀਜੇਪੀ ਕਿਸ ਲੇਵਲ ਦੀ ਗੁਨਾਹਗਾਰ ਇਹਦੇ ਵਿੱਚ ਸਿੱਧ ਹੋ ਰਹੀ ਹੈ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਇਸ ਤੋਂ 4 ਦਿਨ ਪਹਿਲਾਂ ਅੱਜ ਤੋਂ ਪਿਛਲੇ ਕੁਝ ਦਿਨਾਂ ਦੇ ਵਿੱਚ ਜਦੋਂ ਇਹ ਪਰਚਾ ਦਰਜ ਹੋਇਆ ਪ੍ਰੋਪਰ ਬਕਾਇਦਾ ਫੈਕਸ਼ਨ ਫਿਗਰਸ ਦੇ ਉੱਪਰ ਤਾਥ ਸਾਰੇ ਇਕੱਠੇ ਕਰਕੇ 540 ਕਰੋੜ ਦਾ ਡੀਏ ਦਾ ਕੇਸ ਵਿਕਰਮ ਮਜੀਠੀਆ ਦੇ ਉੱਪਰ ਦਰਜ ਕੀਤਾ ਗਿਆ ਤੇ ਉਸ ਦਿਨ ਬੀਜੇਪੀ ਵਾਲੇ ਜਿਵੇਂ ਮੈਂ ਪਹਿਲਾਂ ਨਾਮ ਲਿਆ ਬਿੱਟੂ ਜੀ ਔਰ ਜਾਖੜ ਸਾਹਿਬ ਇਹ ਵੀ ਉਤਰੇ ਤੇ ਇਸ ਤੋਂ ਵੱਧ ਚੜ੍ਹ ਕੇ ਅੱਗੇ ਹੋ ਕੇ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਲੀਡਰ ਉਨ੍ਹਾਂ ਦੀ ਪੁਸ਼ਤਪਨਾਹੀ ਤੇ ਉਹਨਾਂ ਨੂੰ ਬਚਾਉਣ ਦੇ ਵਿੱਚ ਉਤਰੇ ਜਿਵੇਂ ਕਿ ਜਿਵੇਂ ਉਹ ਪਹਿਲਾਂ ਗੱਲਾਂ ਚੱਲਦੀਆਂ ਸੀ ਕਿ 75 25 ਵਾਲਾ ਹਿਸਾਬ ਹੈ ਜਿਹੜਾ ਉਹ ਚੱਲਦਾ ਐ ਲੱਗਦਾ ਕਿ ਸਾਰੇ ਦੇ ਸਾਰੇ ਰਲੇ ਮਿਲੇ ਹੋਏ ਨੇ ਇਸ ਕਾਲੇ گورਖਤੰਡੇ ਦੇ ਵਿੱਚ ਮੈਂ ਤੁਹਾਡੇ ਨਾਲ ਅੱਜ ਸਾਂਝਾ ਕਰਨਾ ਚਾਹੂੰਗਾ ਜੋ ਪਿਛਲੇ ਦਿਨਾਂ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਜੋ ਗੱਲਾਂ ਕਹੀਆਂ ਔਰ ਕਮਾਲ ਦੀ ਗੱਲ ਤਾਂ ਇਹ ਹੈ ਕਿ ਜਦੋਂ ਸੱਤਾ ਦੇ ਵਿੱਚ ਆਉਣਾ ਹੈ ਉਦੋਂ ਗੱਲਾਂ ਹੋਰ ਜਦੋਂ ਸੱਤਾ ਦੇ ਵਿੱਚ ਤੁਸੀਂ ਆ ਚੁੱਕੇ ਉਦੋਂ ਗੱਲਾਂ ਹੋਰ ਇਲੈਕਸ਼ਨਾਂ ਵੇਲੇ ਗੱਲਾਂ ਕੁਝ ਹੋਰ ਜਦੋਂ ਇਲੈਕਸ਼ਨ ਨਹੀਂ ਹੈ ਉਦੋਂ ਗੱਲਾਂ ਕੁਝ ਹੋਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਿ ਕਿਸ ਤਰੀਕੇ ਦੀ ਰਾਜਨੀਤੀ ਇਹ ਲੋਕ ਕਰਦੇ ਨੇ ਆ ਮੈਂ ਤੁਹਾਡੇ ਸਾਹਮਣੇ ਪੰਜਾਬ ਦੇ ਸਾਹਮਣੇ ਅੱਜ ਮੈਂ ਪੇਸ਼ ਕਰੂੰਗਾ ਕਿ ਜੋ ਚਾਰ ਸਟੇਟਮੈਂਟ ਆ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਦਿੱਤੀਆਂ ਨੇ ਵਿਕਰਮ ਸਿੰਘ ਮਜੀਠੀਆ ਬਾਰੇ ਆ ਤੁਸੀਂ ਸੁਣਿਓ ਔਰ ਫਿਰ ਤੁਹਾਨੂੰ ਡੇਟਸ ਜਿਹੜੇ ਉਹ ਮੈਂ ਦੱਸੂੰਗਾ ਇਹ ਪਹਿਲੀ ਹੈਗੀ 27 ਦਸੰਬਰ 2014 ਦੀ ਦੂਜੀ ਹੈ 19 ਸਤੰਬਰ 2026 2016 ਦੀ ਯਾਨੀ ਕਿ 17 ਦੀ ਇਲੈਕਸ਼ਨਾਂ ਤੋਂ ਪਹਿਲਾਂ ਤੇ ਆ ਹੁਣ ਬਾਕੀ ਦੋ ਅਗਲੀਆਂ ਸਟੇਟਮੈਂਟਸ ਨੇ 26 ਜੂਨ 25 ਦੀ ਜਿਸ ਦਿਨ ਪਰਚਾ ਦਰਜ ਕੀਤਾ ਪੰਜਾਬ ਸਰਕਾਰ ਨੇ ਪੁਲਿਸ ਨੇ ਔਰ ਅਗਲੀ ਸਟੇਟਮੈਂਟ 30 ਜੂਨ ਦੀ ਆ ਤੁਸੀਂ ਸਟੇਟਮੈਂਟਾਂ ਸੁਣਿਓ ਤੇ ਫਿਰ ਤੁਸੀਂ ਅੰਦਾਜ਼ਾ ਆਪ ਹੀ ਲਗਾ ਲੋਗੇ ਕਿ ਕਿਹੋ ਜਿਹਾ ਕਿਰਦਾਰ ਹੈ ਇਹਨਾਂ ਇਹਨਾਂ ਲੀਡਰਸ ਦਾ ਇੱਕ ਸੈਕਿੰਡ ਬੰਦੇ ਅਸੀਂ ਫੈਸਲਾ ਕੀਤਾ ਸਰਕਾਰ ਬਣਦੇ 1 ਮਹੀਨੇ ਰਿਵਾਈਂਡ ਕਰ ਬਟਾ ਬਿਕਰਮ ਸਿੰਘ ਮਜੀਠੀਆ ਤੋਤਾ ਸਿੰਘ ਦਾ ਆਦੇਸ਼ ਸੌਰੀ ਅਧਵਾ ਚੱਲ ਰਿਹਾ ਜਸਵੰਤ ਸਿੰਘ ਸੋ ਇਹ ਤਾਂ ਤੁਸੀਂ ਤੁਹਾਨੂੰ ਅੱਜ ਪਤਾ ਲੱਗ ਜੂ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਨਹੀਂ ਧੇਰ ਕਾਂਗਰਸ ਬੈਠੀ ਵੀ ਨਹੀਂ ਜਿੰਨੀ ਧੇਰ ਇਹ ਇੰਟਰਨੈਸ਼ਨਲ ਸਮੱਗਲਰਸ ਗ੍ਰਫਤਾਰ ਨਹੀਂ ਹੋਤੇ ਬਿਕਰਮ ਸਿੰਘ ਮਜੀਠੀਆ ਸਤੀਫਾ ਨਹੀਂ ਦਿੱਤੇ ਔਰ ਬਿਕਰਮ ਸਿੰਘ ਮਜੀਠੀਆ ਕੋ ਸਲਾਖੋ ਕੋ ਪਿੱਛੇ ਨਹੀਂ ਜਾਵਾਂਗੇ ਇਤਾਰ ਬੰਦੇ ਅਸੀਂ ਫੈਸਲਾ ਕੀਤਾ ਸਰਕਾਰ ਬਦਲਣੀ ਹੈ ਅਗਲੀ ਸੋ ਗਮੀ ਸਿੱਕੇ ਬਾਅਦ ਬਕਰਨ ਸਿੰਘ ਮਜੀਠੀਆ ਤੋਤਾ ਸਿੰਘ ਤੇ ਅਦੇਸ਼ ਪ੍ਰਤਾਪ ਸਿੰਘ ਇਹ ਚਾਰ ਬੰਦੇ ਜਿਹੜੇ ਨੇ ਇਹਨਾਂ ਦੇ ਗੱਲਚ ਪਾ ਕੇ ਰਸਾ ਤੇ ਤਰਨਤਾਰਨ ਵਾਲੇ ਸੀਆਈਏ ਸੈਂਟਰ ਦੇ ਵਿੱਚ ਲੈ ਕੇ ਇਹਨਾਂ ਦੀਆਂ ਬਾਹਾਂ ਬੰਨ੍ਹ ਕੇ ਆਹ ਅੱਗ ਇੱਕ ਬਾਹਾਂ ਬੰਨ੍ਹ ਕੇ ਛੁਟਾ ਗਏ ਅੱਜ ਸਵੇਰੇ तकरीबन 9 ਵਜੇ ਪਜੀਠੀਆ ਲੋਣਾ ਦੇ ਫ્લેਟ ਚੰਡੀਗੜ੍ਹ ਦੇ ਵਿੱਚ ਪੰਜਾਬ ਵਿਜੀਲੈਂਸ ਨੇ ਰੇਡ ਕੀਤਾ ਇਹ ਤੌਰ ਤਰੀਕਾ ਜਿਹੜੀ ਮਾਨਵੀ ਸਰਕਾਰ ਦਾ ਇਹ ਟੋਟਲੀ ਇਮੋਰਲ ਮਾਨਵ ਇਹ ਜਿਹੜੀ ਕਰਪਟ ਸਰਕਾਰ ਜਿਹੜਾ ਅਨ ਬ੍ਰੈਜ਼ਲ ਐਕਟ ਇਹ ਜਿਹੜਾ ਐਕਟ ਕਰ ਰਹੇ ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਕੰਮ ਕਰਨਾ ਚਾਹੁੰਦਾ ਇਹ ਲੋਕ ਰਾਜ ਦੇ ਖਿਲਾਫ ਹੈ ਨਸ਼ਾ ਕੋਈ ਵੇਚਦਾ ਹੋਵੇ ਜਾਂ ਵਕਾਂਦਾ ਹੋਵੇ ਉਹ ਭਾਵੇਂ ਕੋਈ ਪੋਲੀਟੀਸ਼ੀਅਨ ਹੋਵੇ ਮੈਂ ਤਾਂ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਚੋ ਕੋਈ ਵੀ ਕਾਰਕਰਨੀ ਕਰੋ ਪਾਰਟੀ ਅਕਾਜ਼ਾ ਤੌਰ ਨਾਲ ਨਹੀਂ ਧੇਰ ਕਾਂਗਰਸ ਬੈਠੀ ਨਹੀਂ ਜਿੰਨੀ ਧੇਰ ਇਹ ਇੰਟਰਨੈਸ਼ਨਲ ਤੁਸੀਂ ਇਸ ਤੋਂ ਇਹਨਾਂ ਚਾਰ ਸਟੇਟਮੈਂਟਾਂ ਤੋਂ ਪਹਿਲੀ ਚ 27 ਦਸੰਬਰ 2014 ਉਦੋਂ ਕਹਿ ਰਹੇ ਨੇ ਫਿਰ 19 ਸਤੰਬਰ 2016 ਨੂੰ ਇੱਕ ਰੈਲੀ ਦੇ ਵਿੱਚ ਬੜਕ ਮਾਰ ਰਹੇ ਨੇ ਕਿ ਨਾ ਚਾਰਾਂ ਵਿਕਰਮਜੀਠਿਆ ਸੁਖਬੀਰ ਬਾਦਲ ਤੋਤਾ ਸਿੰਘ ਤੇ ਦੇਸ਼ਪ੍ਰਤਾਪ ਕਹਿਰੋਂ ਇਹਨਾਂ ਦੇ ਗਲਾਂ ਦੇ ਵਿੱਚ ਰੱਸਾ ਪਾ ਕੇ ਸੀਆਈਏ ਤਰਨਤਾਰਨ ਦੇ ਵਿੱਚ ਇਹਨਾਂ ਨੂੰ ਪੁੱਠਾ ਟੰਗਾਂਗੇ ਉਹ ਬਾਜਵਾ ਸਾਹਿਬ ਤੁਹਾਡੇ ਲੋਕਾਂ ਦੀ ਗੱਲਾਂ ਦੇ ਵਿੱਚ ਰੀੜ ਦੀ ਹੱਡੀ ਦੇ ਵਿੱਚ ਇਹਨਾਂ ਦਾਮ ਨਹੀਂ ਰਿਹਾ ਹੈਗਾ ਕਿ ਪੰਜਾਬ ਦੇ ਲੋਕੀਆਂ ਵੱਲ ਤੁਸੀਂ ਉਂਗਲ ਵੀ ਕਰ ਸਕਿਓ ਕਿਉਂਕਿ ਕਰਪਸ਼ਨ ਨੇ ਔਰ ਨਸ਼ਾ ਨੇ ਤੁਹਾਡੇ ਕਾਂਗਰਸ ਦੇ ਲੀਡਰਾਂ ਦੀ ਰੀੜ ਦੀ ਹੱਡੀ ਨੂੰ ਉਹਨੂੰ ਖੋਖਲਾ ਕਰ ਦਿੱਤਾ ਤੇ ਫਿਰ ਉਸ ਤੋਂ ਬਾਅਦ ਜਦੋਂ ਸਾਡੀ ਸਰਕਾਰ ਨੇ ਪੁਲਿਸ ਨੇ ਪਰਚਾ ਦਰਜ ਕੀਤਾ ਇੱਕਦਮ ਉਹਦੇ ਹੱਕ ਦੇ ਵਿੱਚ ਉਤਰਦੇ ਨੇ ਤੇ ਚਾਰ ਦਿਨ ਬਾਅਦ ਜਦੋਂ ਲੋਕਾਂ ਤੋਂ ਰਿਬੱਟਾ ਆਉਂਦਾ ਲੋਕ ਨਕਾਰ ਦਿੰਦੇ ਨੇ ਉਹਨਾਂ ਨੂੰ ਤੇ ਫਿਰ ਕਿਸ ਤਰੀਕੇ ਦੇ ਨਾਲ ਗਿਰਗਿਟ ਵੀ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਰੰਗ ਇਨਾ ਪਿਛਲੇ ਇੱਕ ਹਫਤੇ ਦੇ ਵਿੱਚ ਕਾਂਗਰਸ ਦੇ ਲੀਡਰਾਂ ਦੇ ਭਾਜਪਾ ਦੇ ਲੀਡਰਾਂ ਦੇ ਰੰਗ ਬਦਲਦੇ ਦੇਖੇ ਨੇ ਗਿਰਗੜ ਵੀ ਇਹਨਾਂ ਨੂੰ ਰੰਗ ਬਦਲਦਾ ਦੇਖ ਕੇ ਮੈਨੂੰ ਲੱਗਦਾ ਸ਼ਰਮਸਾਰ ਹੋ ਜਾਂਦੀ ਹੋਊਗੀ ਕਿ ਇੰਨੇ ਰੰਗ ਤਾਂ ਗਿਰਗੜ ਵੀ ਨਹੀਂ ਬਦਲਦੀ ਹਣੀ ਮੈਂ ਬੜਾ ਸਪਸ਼ਟ ਲਫ਼ਜ਼ਾਂ ਦੇ ਵਿੱਚ ਉਹਨਾਂ ਸਾਰੇ ਭਾਜਪਾ ਦੇ ਲੀਡਰਸ ਨੂੰ ਉਹਨਾਂ ਸਾਰੇ ਕਾਂਗਰਸ ਦੇ ਲੀਡਰਸ ਨੂੰ ਔਰ ਕੇਂਦਰ ਸਰਕਾਰ ਨੂੰ ਕਹਿ ਦਿੰਨਾ ਕਿ ਤੁਸੀਂ ਹੁਣ ਜੋ ਮਰਜ਼ੀ ਹੀਲਾ ਵਸੀਲਾ ਵਰਤ ਲੋ ਤੁਸੀਂ ਜੋ ਮਰਜ਼ੀ ਕੋਸ਼ਿਸ਼ਾਂ ਕਰ ਲੋ ਨਸ਼ੇ ਦੇ ਸਦਾਗਰਾਂ ਨੂੰ ਬਚਾਉਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਡੇ ਨੈਸ਼ਨਲ ਕੰਵਿਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੰਜਾਬ ਸਰਕਾਰ ਨੇ ਆਮ ਆਦਮੀ ਪਾਰਟੀ ਨੇ ਇੱਕ ਤਹਈਆ ਕੀਤਾ ਹੋਇਆ ਕਿ ਜਿਹੜਾ ਵੀ ਕੋਈ ਵਿਅਕਤੀ ਚਾਹੇ ਕੋਈ ਵੱਡਾ ਹੋਵੇ ਛੋਟਾ ਹੋਵੇ ਆਪਣਾ ਹੋਵੇ ਬਗਾਨਾ ਹੋਵੇ ਪੁਲਿਸ ਅਫਸਰ ਹੋਵੇ ਲੀਡਰ ਹੋਵੇ ਜਿਹੜਾ ਕੋਈ ਵੀ ਇੰਨਾ ਕੋ ਜਿੰਨਾ ਵੀ जिने ਕਿਸੇ ਪੰਜਾਬ ਦੀ ਪਵਿੱਤਰ ਧਰਤੀ ਦੇ ਉੱਪਰ ਨਸ਼ਾ ਬਕਾਉਣ ਦੀ ਵੇਚਣ ਦੀ ਕੋਸ਼ਿਸ਼ ਕੀਤੀ ਹੈ ਉਹ ਬਖਸ਼ਿਆ ਨਹੀਂ ਜਾਊਗਾ ਚਾਹੇ ਉਹ ਐਨਸੀਬੀ ਕੋਸ਼ਿਸ਼ਾਂ ਕਰਲੇ ਚਾਹੇ ਕੇਂਦਰ ਸਰਕਾਰ ਕਰਲੇ ਚਾਹੇ ਭਾਜਪੀ ਔਰ ਕਾਂਗਰਸ ਕਰਲੇ ਸੋ ਮੈਂ ਇਹਨਾਂ ਨੂੰ ਬੜੇ ਸਪਸ਼ਟ ਲਫ਼ਜ਼ਾਂ ਵਿੱਚ ਕਹਿਣਾ ਕਿ ਇਹ ਕੰਮ ਹੈ ਜਿਹੜਾ ਪੰਜਾਬ ਨੂੰ ਮੋੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦਾ ਤਹਈਆ ਸਾਡੀ ਸਰਕਾਰ ਨੇ ਪਾਰਟੀ ਨੇ ਕੀਤਾ ਹੋਇਆ ਉਹਦੇ ਉੱਪਰ ਸਾਨੂੰ ਕੰਮ ਕਰਨ ਤੋਂ ਤੁਸੀਂ ਇਸ ਤਰੀਕੇ ਨਾਲ ਗਿਰਗਿਟ ਮੰਗੂ ਰੰਗ ਬਦਲ ਕੇ ਆਪ ਦਾ ਜੋ ਹੈ ਕਿਰਦਾਰ ਆਪ ਹੀ ਪੰਜਾਬ ਸਾਹਮਣੇ ਨੰਗਾ ਕਰ ਰਹੇ ਹੋ